ਪਦਮਸ਼ਰੀ ਬਹੁਤ ਸਾਡੇ ਹੈਲੋ ਮੁਬਾਰਕਾਂ ਬਹੁਤ ਬਹੁਤ ਇਹ ਇਹ ਵੀਡੀਓ ਵਾਲੀ ਮੁਬਾਰਕਾਂ ਹੋ ਗਈ ਆ ਜੈਸਮਿਨ ਕਹਿ ਰਹੀ ਹੈ ਅੱਜ ਅੱਜ ਬਹੁਤ ਸਾਡੇ ਸਾਡੇ ਨਾਲ ਗੱਲ ਨਹੀਂ ਕਰ ਰਹੇਗੇ ਜੀ ਆ ਵੀ ਸ੍ਰੀ ਸ੍ਰੀ ਪਦਮਸ਼ਰੀ ਗੱਲੇ ਕਿਤੇ ਵਧੇ ਪਰ ਕੀ ਕੀ ਸੀ ਸਾਰੇ ਬੋਲਦੇ ਆ ਕਿ ਮੈਂ ਤਾਂ ਸਾਰਾ ਨਰਗਰ ਕਰਦਾ ਅੱਜ ਆਪਾਂ ਵੈਸੇ ਕੀ ਹੋਇਆ ਕਿ ਮੈਂ ਦੀ ਆਦਤ ਹੈ ਮੈਂ ਪੱਕੇ ਟਾਈਮ ਤੇ ਆ ਜਾਂਦੇ ਨੇ ਪਰਾਪਾ ਅੱਜ ਸ਼ੂਟਿੰਗ ਉਹਨਾਂ ਨੂੰ ਮੈਂ ਰੋਕਤੀ ਮੈਂ ਕਿਹਾ ਵੀ ਕੰਟਾ ਵੇਟ ਕਰੋ ਹਲੇ ਮੂਡ ਨਹੀਂ ਹੈ ਮੇਮ ਦਾ ਹਲੇ ਬਹੁਤ ਸਾਡੇ ਬੈ ਸਾਡੇ ਬੌਸ ਦਾ ਮੂਡ ਨਹੀਂ ਹੈ ਕਿਉਂਕਿ ਵੀ ਆਰ ਜਸਟ ਇੰਜੋਇੰਗ ਅਸੀਂ ਇੰਜੋਏ ਕਰ ਰਹੇ ਹਾਂ ਔਰ ਸਾਡੇ ਪੰਜਾਬ ਲਈ ਸਾਡੇ ਲਈ ਐਡੀ ਮਾਨ ਵਾਲੀ ਗੱਲ ਹੈ ਅੱਜ ਇਸ ਆ ਬਿਗ ਡੇ ਫਾਰ ਅਸ ਸਾਰੇ ਐਕਟਰਾਂ ਲਈ ਸਾਡੇ ਸਾਰਿਆਂ ਲਈ ਮੈਂ ਵਸ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਪੱਤੜ ਪਿਆਰ ਦਾ ਸਰਤਾ ਬਣਦੀ ਹੈ ਇਹ ਸਾਡਾ ਮਜ਼ੇਦਾਰ ਦਿਨ ਹੋ ਗਿਆ ਅੱਜ ਸੋ ਇਸ ਲਈ ਸ਼ੂਟਿੰਗ ਕਾੰਟਾ ਵੇਟ ਕੀਤੀ ਜਾ ਰਹੀ ਹੈ ਇੰਜੋਏ ਕੀਤਾ ਜਾ ਰਿਹਾ ਹਲੇ ਕੇਕ ਖਟਾਂਗੇ ਅੱਜ ਮਿੱਠਾ ਵੀ ਖਾਦਾ ਜਾਊਗਾ ਅੱਜ ਸਾਰੀਆਂ ਚੀਜ਼ਾਂ ਦੀ ਪੰਨ ਤੋੜ ਹੋਏਗੀ